Punjab ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ punjab ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਤੇ ਮੌਨਸੂਨ ਦੇ ਦਸਤਕ ਦੇਣ ਦੇ ਨਾਲ ਹੀ ਆਮ ਲੋਕਾਂ ਦੇ ਅੰਦਰ ਡਰ ਸਤਾਉਣ ਲੱਗ ਪੈਂਦਾ ਹੈ ਡੇਂਗੂ ਦਾ। ਕਿੱਦਾਂ ਬਚਾਅ ਹੋਣਾ ਹੈ ਡੇਂਗੂ ਤੋਂ, ਕੀ ਤਿਆਰੀਆਂ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਜੇਕਰ ਡੇਂਗੂ ਦੇ ਮਰੀਜ਼ ਆ ਜਾਣ? ਸਾਡੇ ਨਾਲ ਜ਼ਿਲ੍ਹਾ ਮਲੇਰੀਆ ਅਫਸਰ ਮੌਜੂਦ ਹੈ, ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ ਕਿੰਨੇ ਕੁ ਪੁਖਤਾ ਪ੍ਰਬੰਧ ਨੇ ਜਾਂ ਕਿੱਦਾਂ ਬਚਣਾ ਚਾਹੀਦਾ ਇਸ ਡੇਂਗੂ ਵਰਗੀ ਬਿਮਾਰੀ ਤੋਂ। ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿਤਪਾਲ ਸਿੰਘ, ਅਸਿਸਟੈਂਟ ਮਲੇਰੀਆ ਅਫਸਰ, ਗੁਰਦਾਸਪੁਰ।
ਹਾਂ ਪਰ ਇਹ ਦੱਸ ਦਿਓ ਕਿ ਇਹ ਜਿਹੜਾ ਡੇਂਗੂ ਆ ਕਿੰਨਾ ਕੁ ਖਤਰਨਾਕ ਆ, ਕੀ ਬਚਾਅ ਹੋਣਾ ਚਾਹੀਦਾ ਔਰ ਕੀ ਤਿਆਰੀਆਂ ਨੇ?
ਅੱਜ ਤੁਹਾਡਾ ਇੱਥੇ ਸਿਵਲ ਹਸਪੀਟਲ ਬਟਾਲਾ ਵਿੱਚ ਪਹੁੰਚਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਸਾਡੇ ਸਰਕਾਰ ਵੱਲੋਂ ਚਲਾਈ ਮੁਹਿੰਮ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ। ਅਸੀਂ ਇਹ ਜਿਹੜਾ ਸੀਜ਼ਨ ਹੈ ਡੇਂਗੂ ਅਤੇ ਚਿਕਨਗੁਨੀਆ ਦਾ ਸੀਜ਼ਨ ਹੈ, ਇਹਦੇ ਵਿੱਚ ਅਸੀਂ ਅੱਜ ਗੁਰਦਾਸਪੁਰ ਤੋਂ ਸਪੈਸ਼ਲ ਬਟਾਲੇ ਵਾਸਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਆਏ ਹਾਂ, ਡੇਂਗੂ ਅਤੇ ਚਿਕਨਗੁਨੀਆ ਜਿਹੜਾ ਇਸ ਤੋਂ ਕਿਵੇਂ ਬਚਿਆ ਜਾ ਸਕਦਾ। ਡੇਂਗੂ ਅਤੇ ਚਿਕਨਗੁਨੀਆ ਜਿਹੜਾ ਇਹ ਏਡੀਜ਼ ਅਜਿਪਟੀ ਨਾਂ ਦਾ ਮੱਛਰ ਹੈ, ਜਿਹੜਾ ਕਿ ਡੇਂਗੂ ਨੂੰ ਮਲੇਰੀਆ, ਡੇਂਗੂ ਜਿਹੜਾ ਵਾ ਚਿਕਨਗੁਨੀਆ ਇਹਨੂੰ ਉਹ ਪੈਦਾ ਕਰਦਾ, ਡੰਗ ਮਾਰਦਾ ਅਤੇ ਉਹ ਏਡੀ ਅਜਿਪਟੀ ਨਾਂ ਦੇ ਮੱਛਰ ਤੋਂ ਹੀ ਪੈਦਾ ਹੁੰਦਾ ਜਿਹੜਾ ਡੇਂਗੂ ਮ- ਬੁਖਾਰ ਹੈ। ਲੋਕਾਂ ਨੂੰ ਖਾਸ ਕਰਕੇ ਆਪਣੇ ਆਪ ਸਫਾਈ ਦਾ ਖਿਆਲ ਬਹੁਤ ਰੱਖਣਾ ਚਾਹੀਦਾ। ਘਰਾਂ ਦੇ ਵਿੱਚ ਆਲੇ ਦੁਆਲੇ ਦੀ ਸਫਾਈ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਆਪਣੇ ਇਰਦ ਗਿਰਦ ਖੜ੍ਹਾ ਪਾਣੀ ਜਿਹੜਾ ਉਹ ਕਿਤੇ ਵੀ ਜਿਹੜਾ ਉਹ ਨਾ ਹੋਣ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਏਡੀਜ਼ ਅਜਿਪਟੀ ਨਾਂ ਦਾ ਮੱਛਰ ਆ ਜਿਹੜਾ ਡੇਂਗੂ ਬੁਖਾਰ ਨੂੰ ਚੜ੍ਹਾਉਂਦਾ ਹੈ, ਇਹ ਸਾਫ਼ ਸੁਥਰੇ ਪਾਣੀ ਵਿੱਚ ਹੀ ਪੈਦਾ ਹੁੰਦਾ।
ਸਾਫ਼ ਸੁਥਰੀ ਜਗ੍ਹਾ 'ਤੇ ਬੈਠਦਾ ਔਰ ਇਹ ਆਪਣੇ ਜਿਹੜੇ ਆ ਉਹ ਅੰਡਾ ਜਿਹੜਾ ਵਾ ਉਹ ਸਾਫ਼ ਸੁਥਰੇ ਪਾਣੀ ਵਿੱਚ ਜਿਹੜਾ ਉਹ ਦਿੰਦਾ ਹੈ ਅਤੇ ਸੱਤ ਦਿਨ ਬਾਅਦ ਜਿਹੜਾ ਉਹ ਆਂਡਾ ਹੈ ਉਹ ਪਿਊਪਾ ਬਣ ਕੇ ਜਿਹੜਾ ਮੱਛਰ ਹੈ ਬਿਲਕੁਲ ਡੇਂਗੂ ਦਾ ਉਹ ਤਿਆਰ ਹੋ ਜਾਂਦਾ।
ਜਦੋਂ ਇਹ ਡੰ- ਮੱਛਰ ਲੜਦਾ ਡੇਂਗੂ ਦਾ, ਇਹ ਜਦੋਂ ਕਿਸੇ ਵੀ ਅ, ਅ, ਉਮਰ ਦੇ ਕਿਸੇ ਵੀ ਲੋਕਾਂ ਨੂੰ ਲੜ ਲੜ ਜਾਂਦਾ ਵਾ, ਇਹ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ ਤੇ ਕੀ ਇਹਦਾ ਇਲਾਜ ਹੋਣਾ ਚਾਹੀਦਾ?
ਖਤਰਨਾਕ ਤੇ ਹੈਗਾ ਵੀ ਹੈ, ਬਾਕੀ ਇਹ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਵੀ ਨਾਮੁਰਾਦ ਬਿਮਾਰੀ, ਬਹੁਤ ਖਤਰਨਾਕ ਬਿਮਾਰੀ ਨਹੀਂ ਹੈ ਜੇ ਇਹਦਾ ਟਾਈਮ ਸਿਰ ਆਪਾਂ ਨੂੰ ਪਤਾ ਲੱਗ ਜਾਵੇ। ਡੇਂਗੂ ਦੇ ਬੁਖਾਰ ਦੇ ਲੱਛਣ ਜਿਹੜੇ ਨੇ ਉਹ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਡੇਂਗੂ ਦੇ ਜਿਹੜੇ ਲੱਛਣ ਨੇ ਇਹਦੇ ਨਾਲ ਤੇਜ਼ ਬੁਖਾਰ, ਸਿਰ ਦਰਦ, ਮਾਸਪੇਸ਼ੀਆਂ ਦੇ ਵਿੱਚ ਦਰਦ, ਚਮੜੀ ਦੇ ਜਿਹੜੇ ਉਹ ਛੋਟੇ ਛੋਟੇ ਦਾਣੇ ਜਿਹੜੇ ਨੇ ਉਹ ਹੋ ਜਾਂਦੇ ਨੇ, ਅੱਖਾਂ ਦੇ ਪਿਛਲੀ ਜਿਹੜੀ ਬੈਕ ਸਾਈਡ ਹੈ ਉਹ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਨਾ ਮਹਿਸੂਸ ਕਰਨ ਵਾਲੀ, ਨਾ ਸਹਿਣਯੋਗ ਜਿਹੜੀ ਦਰਦ ਹੁੰਦੀ ਹੈ। ਮਸੂੜਿਆਂ ਅਤੇ ਨੱਕ ਦੇ ਵਿੱਚੋਂ ਜਿਹੜਾ ਖੂਨ ਵੀ ਵਗਦਾ। ਇਹ ਇਹਦੀਆਂ ਜਿਹੜੀਆਂ ਨਿਸ਼ਾਨੀਆਂ ਨੇ। ਚਿਕਨਗੁਨੀਆ ਦੀ ਜਿਹੜੀ ਨਿਸ਼ਾਨੀ ਉਹ ਵੀ ਸੇਮ ਹੀ ਹੈ, ਸਿਰ ਤੇਜ਼ ਬੁਖਾਰ, ਸਿਰ ਦਰਦ, ਜੋੜਾਂ ਦਾ ਦਰਦ, ਸੋਜਸ਼ ਅਤੇ ਚਮੜੀ 'ਚ ਦਰਦ। ਇਹ ਡੇਂਗੂ ਬੁਖਾਰ ਦੇ ਜਿਹੜੇ ਲੱਛਣ ਆ। ਇਹ ਜਿਹੜਾ ਮੱਛਰ ਹੈ, ਪਹਿਲਾਂ ਵੀ ਦੱਸਿਆ, ਇਹ ਸਾਫ਼ ਸੁਥਰੇ ਪਾਣੀ ਦੇ ਸੋਮਿਆਂ ਵਿੱਚ ਹੀ ਪੈਦਾ ਹੁੰਦਾ ਹੈ ਅਤੇ ਇਹ ਮੱਛਰ ਸਿਰਫ ਦਿਨ ਵੇਲੇ ਹੀ ਕੱਟਦਾ।
ਜੇ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਹਸਪਤਾਲਾਂ 'ਚ ਕੀ ਤਿਆਰੀ ਹੈ, ਔਰ ਅਗਰ ਡੇਂਗੂ ਦੇ ਮਰੀਜ਼ ਵੱਧਦੇ ਆ ਜਾਂ ਚਿਕਨਗੁਨੀਆ ਦੇ ਮਰੀਜ਼ ਵੱਧਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਅ, ਜਿਹੜਾ ਵਾ ਇਲਾਜ ਦਿੱਤਾ ਜਾਏਗਾ?
ਉਹਦੇ ਵਾਸਤੇ ਸਾਡੀ ਮਾਨਯੋਗ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਮਾਨਯੋਗ ਸਿਹਤ ਮੰਤਰੀ ਬਲਬੀਰ ਸਿੰਘ ਜੀ, ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ, ਸਾਡੇ ਮਾਨਯੋਗ ਡਾਕਟਰ ਗੁਰਪ੍ਰੀਤ ਜੀ ਜ਼ਿਲ੍ਹਾ ਮਲੇਰੀਆ ਅਫਸਰ, ਉਹਨਾਂ ਵੱਲੋਂ ਪੁਰਜ਼ੋਰ ਦੇ ਕੇ ਬਟਾਲਾ ਦੇ ਵਿੱਚ ਡੇਂਗੂ ਮਰੀਜ਼ਾਂ ਦੇ ਵਾਸਤੇ ਪੂਰੀ ਸਹੂਲਤ ਦਿੱਤੀ ਗਈ ਹੈ ਔਰ ਡੇਂਗੂ ਵਾਰਡ ਜਿਹੜੀ ਉਹ ਤਿਆਰ ਕਰ ਦਿੱਤੀ ਗਈ ਹੈ। ਡੇਂਗੂ ਵਾਰਡ ਤਿਆਰ ਕਰਕੇ ਬਿਲਕੁਲ ਤਿਆਰ ਹੈ ਔਰ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ। ਕਿਸੇ ਨੂੰ ਵੀ ਕਿਸੇ ਵੇਲੇ ਵੀ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ, ਉਹ ਤੁਰੰਤ ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਆ ਕੇ ਸੰਪਰਕ ਕਰੇ, ਉਹਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ, ਉਹਦਾ ਤੁਰੰਤ ਜਿਹੜਾ ਇਲਾਜ ਸ਼ੁਰੂ ਕੀਤਾ ਜਾਏ।
ਬਿਲਕੁਲ, ਧੰਨਵਾਦ। ਮਲੇਰੀਆ ਅਫਸਰ ਨੇ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਆ। ਸਾਫ਼ ਸੁਥਰੇ ਪਾਣੀ 'ਚ ਕਹਿੰਦੇ ਇਹ ਮੱਛਰ ਪਣਪਦਾ ਹੈ। ਵੈਸੇ ਤਾਂ ਕਹਿੰਦੇ ਪਾਣੀ ਬਿਲਕੁਲ ਡਰਾਈ ਹੋਣਾ ਚਾਹੀਦਾ, ਕਿਸੇ ਵੀ ਘਰ ਦੇ ਵਿੱਚ ਕੂਲਰ, ਟਾਇਰ, ਟੱਬ ਦੇ ਵਿੱਚ ਪਾਣੀ ਇਕੱਠਾ ਨਹੀਂ ਰਹਿਣ ਦੇਣਾ ਚਾਹੀਦਾ। ਪਰ ਜੇਕਰ ਮਰੀਜ਼ ਵੱਧਦੇ ਨੇ ਤੇ ਉਹਦੀ ਤਿਆਰੀਆਂ ਬਿਲਕੁਲ ਮੁਕੰਮਲ ਨੇ, ਜਿਸ ਦਾ ਜਾਇਜ਼ਾ ਲੈਣ ਵੀ ਪਹੁੰਚੇ ਨੇ ਗੁਰਦਾਸਪੁਰ ਤੋਂ, ਔਰ ਆਖਦੇ ਨੇ ਕਿ ਜੇਕਰ ਮਰੀਜ਼ ਵਧੇ ਤਾਂ ਉਹਨਾਂ ਦਾ ਇਲਾਜ ਕਰਨ ਲਈ ਬਟਾਲਾ ਦਾ ਸਰਕਾਰੀ ਹਸਪਤਾਲ ਬਿਲਕੁਲ ਸਕਸ਼ਮ ਹੈ। ਕੈਮਰਾਮੈਨ ਵਿੱਕੀ ਦੇ ਨਾਲ DainikSavera ਟੀਵੀ, ਬਟਾਲਾ।